ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਸਰ ਦੇਖਦੇ ਹਾਂ ਕਿ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਤੇ, ਨੈਸ਼ਨਲ ਮੀਡੀਆ ਦੇ ਉੱਤੇ ਚਮਕਾਉਣ ਦੇ ਖਾਤਰ, ਆਪਣੀ TRP ਵਧਾਉਣ ਦੇ ਖਾਤਰ ਕੌਮ ਦਾ ਗੱਦਾਰ, ਸਰਕਾਰਾਂ ਦਾ ਯਾਰ ਮਨਜਿੰਦਰ ਸਿੰਘ ਸਿਰਸਾ ਜੀ ਹਮੇਸ਼ਾ ਬੜੇ ਵੱਡੇ ਵੱਡੇ ਤੇ ਝੂਠੇ ਬਿਆਨ ਦਿੰਦੇ ਆਏ ਆ। ਉਹਨਾਂ ਬਿਆਨਾਂ ਦੀ ਸੱਚਾਈ ਗਰਾਊਂਡ ਲੈਵਲ ਤੇ ਬਿਲਕੁਲ ਜ਼ੀਰੋ ਹੁੰਦੀ ਹੈ। ਉਹ ਸਿਰਫ ਤੇ ਸਿਰਫ ਇੱਕ ਗੱਪ ਦੇ ਬਰਾਬਰ ਬਿਆਨ ਹੁੰਦੇ ਆ। ਮੈਂ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਪਹਿਲੇ ਇੱਕ ਛੋਟੀ ਜਿਹੀ ਵੀਡੀਓ ਦੇਖੋ ਸਿਰਸਾ ਜੀ ਦੀ, ਫਿਰ ਮੈਂ ਬਾਕੀ ਆਪਣੇ ਵਿਚਾਰ ਸੰਗਤ ਦੇ ਸਾਹਮਣੇ ਰੱਖਾਂਗਾ।
ਅਮਿਤ ਸ਼ਾਹ ਨਾਲ ਤੁਸੀਂ ਗੱਲਬਾਤ ਕੀਤੀ?
ਮੈਂ ਹੁਣ, ਹਾਂ, ਮੈਂ ਪਰਸੋਂ ਜਦੋਂ ਆ Punjab ਦਾ ਵੀ ਆਇਆ ਕੇਸ, ਜਿਹੜਾ 240 ਲਾਉਣ ਦੀ ਆਇਆ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਉਸ ਵੇਲੇ ਗੁਜਰਾਤ ਸੀਗੇ। ਉਹ ਕਹਿੰਦੇ, "ਸਿਰਸਾ, मेरे तो ऐसा ध्यान में कुछ नहीं है, ना ही हम ऐसा करें, ऐसा हम क्यों करेंगे, बिल्कुल नहीं है।" 15 ਮਿੰਟਾਂ ਬਾਅਦ ਨੋਟੀਫਿਕੇਸ਼ਨ ਆ ਗਈ, ਮੈਂ ਸਾਰੇ ਮੀਡੀਆ ਨੂੰ ਫਾਰਵਰਡ ਕਰ
ਸਾਧ ਸੰਗਤ ਜੀ, ਇਸ ਵੀਡੀਓ ਦੇ ਅੰਦਰ ਸਿਰਸਾ ਜੀ ਦਾਅਵਾ ਕਰ ਰਹੇ ਹੈ ਕਿ ਮੇਰੇ ਕਹਿਣ ਦੇ ਬਾਅਦ ਕੇਂਦਰ ਦੀ ਸਰਕਾਰ ਨੇ, ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ Punjab ਯੂਨੀਵਰਸਿਟੀ ਦਾ ਮਸਲਾ, ਚੰਡੀਗੜ੍ਹ ਦਾ ਮਸਲਾ ਜਿਹੜਾ ਹੈ, ਉਹ ਹੱਲ ਕਰ ਦਿੱਤਾ। ਕਮਾਲ ਕਰਤੀ ਮਨਜਿੰਦਰ ਸਿੰਘ ਸਿਰਸਾ ਜੀ, ਤੁਹਾਡੀ ਇੰਨੀ ਚਲਦੀ ਹੈ ਸਰਕਾਰਾਂ ਦੇ ਅੰਦਰ, ਜੇਕਰ ਤੁਸੀਂ 15 ਮਿੰਟ ਦੇ ਅੰਦਰ ਚੰਡੀਗੜ੍ਹ ਦਾ ਮਸਲਾ, Punjab ਯੂਨੀਵਰਸਿਟੀ ਦਾ ਮਸਲਾ ਹੱਲ ਕਰਾ ਸਕਦੇ ਹੋ, ਤਾਂ ਮੈਂ ਸਮਝਦਾ ਤੁਸੀਂ 16 ਮਿੰਟ ਦੇ ਅੰਦਰ ਬੰਦੀ ਸਿੰਘ ਵੀ ਰਿਹਾ ਕਰਾ ਸਕਦੇ ਹੋ। 17 ਮਿੰਟ ਦੇ ਅੰਦਰ ਜਿਹੜੀ ਸਰਕਾਰਾਂ ਨੇ ਸਾਡੇ ਤਖਤਾਂ ਦੇ ਉੱਤੇ ਕਬਜ਼ੇ ਕੀਤੇ ਹੋਏ ਹੈ, ਉਹ ਵੀ ਹਟਵਾ ਸਕਦੇ ਹੋ। 18 ਮਿੰਟ ਦੇ ਅੰਦਰ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਜਿਹੜਾ ਸਰਕਾਰੀ ਕਬਜ਼ਾ ਹੋਇਆ ਹੈ, ਉਹ ਵੀ ਹਟਾ ਸਕਦੇ ਹੋ। 19ਵੀਂ ਮਿੰਟ ਦੇ ਅੰਦਰ ਮੈਂ ਸਮਝਦਾ ਤੁਸੀਂ Punjab ਦਾ ਜਿਹੜਾ ਮਸਲਾ ਹੈ, ਪਾਣੀਆਂ ਦਾ ਮਸਲਾ ਹੈ, BBMB ਦਾ ਮਸਲਾ ਹੈ, ਹੋਰ ਜਿਹੜੇ ਮਸਲੇ ਆ ਕੌਮ ਦੇ ਖੜੇ ਹੋਏ ਹੈ, Punjab ਦੇ ਖੜੇ ਹੋਏ ਹੈ, ਜਿਨ੍ਹਾਂ ਦੇ ਉੱਤੇ ਕੇਂਦਰ ਦੀ ਸਰਕਾਰ ਪੱਖਪਾਤੀ ਰਵੱਈਆ ਅਪਣਾਇਆ ਹੋਇਆ ਹੈ ਔਰ ਮਤਰੇਈ ਮਾਂ ਵਰਗਾ ਸਲੂਕ ਜਿਹੜਾ Punjab ਦੇ ਨਾਲ, ਸਿੱਖਾਂ ਦੇ ਨਾਲ ਕਰ ਰਹੀ ਹੈ, ਦੋਹਰੇ ਮਾਪਦੰਡ ਸਿੱਖਾਂ ਦੇ ਨਾਲ ਅਪਣਾ ਰਹੀ ਹੈ, ਮੈਂ ਸਮਝਦਾ ਤੁਸੀਂ 20 ਮਿੰਟ ਦੇ ਅੰਦਰ ਉਹ ਸਾਰੇ ਮਸਲੇ ਹੱਲ ਕਰਾ ਸਕਦੇ ਹੋ। ਸਿਰਸਾ ਜੀ, ਮੈਂ ਤੁਹਾਨੂੰ ਇਹ ਵੀਡੀਓ ਪਾਉਣ ਤੋਂ ਬਾਅਦ 20 ਮਿੰਟ ਦਾ ਟਾਈਮ ਦੇਣਾ, ਅੱਧੇ ਘੰਟੇ ਦਾ ਟਾਈਮ ਦੇਣਾ। ਜੇਕਰ ਤੁਸੀਂ 15 ਮਿੰਟ ਦੇ ਅੰਦਰ ਚੰਡੀਗੜ੍ਹ ਦਾ ਮਸਲਾ, Punjab ਯੂਨੀਵਰਸਿਟੀ ਦਾ ਮਸਲਾ ਹੱਲ ਕਰਾ ਸਕਦੇ ਹੋ, ਤੇ ਤੁਹਾਡੀ ਅੱਧੇ ਘੰਟੇ ਦੇ ਅੰਦਰ ਅੰਦਰ ਮੈਂ ਸਮਝਦਾ ਕਿ ਤੁਸੀਂ ਇਹ ਸਾਰੇ ਮਸਲੇ ਵੀ ਹੱਲ ਕਰਾ ਸਕਦੇ ਹੋ। ਸਿਰਸਾ ਜੀ, ਇਹ ਗੱਲਾਂ ਦਾ ਕੜਾਹ ਬਣਾਉਣਾ ਬੰਦ ਕਰੋ। ਤੁਹਾਡੀ ਜਿਹੜੀ ਸੱਚਾਈ ਹੈ ਨਾ ਸਰਕਾਰਾਂ ਦੇ ਅੰਦਰ, ਸਰਕਾਰ ਤੁਹਾਡੇ ਬਾਰੇ ਕੀ ਸੋਚਦੀ ਹੈ, ਉਹ ਮੈਨੂੰ ਸੋਸ਼ਲ ਮੀਡੀਆ ਤੇ ਦੱਸਣ ਦੀ ਲੋੜ ਨਹੀਂ ਹੈ।
ਤੁਹਾਡੀ ਅਸਲੀਅਤ ਕੀ ਹੈ ਸਰਕਾਰਾਂ ਦੇ ਦਿਲਾਂ, ਸਰਕਾਰ ਦੇ ਮਨਾਂ ਦੇ ਅੰਦਰ, ਉਹਨੂੰ ਦੱਸਣ ਦੀ ਲੋੜ ਨਹੀਂ ਹੈ। ਤੁਸੀਂ ਤਾਂ ਕਹਿੰਦੇ ਸੀਗੇ ਕਿ ਅਸੀਂ ਸਰਕਾਰਾਂ ਦੇ ਸਾਹਮਣੇ ਝੁਕਾਂਗੇ ਨਹੀਂ, ਅਸੀਂ ਗਰਦਨ ਕਟਾ ਦਾਂਗੇ, ਪਰ ਤੁਸੀਂ ਮੈਂ ਸਮਝਦਾ 10 ਮਿੰਟ ਨਹੀਂ ਲਾਏ, ਤੁਸੀਂ ਸੀਸਗੰਜ ਸਾਹਿਬ ਦੀ ਸਟੇਜ ਤੋਂ ਥੱਲੇ ਉਤਰੇ ਹੋਣੇ ਹੋ ਤੇ 10 ਮਿੰਟਾਂ ਬਾਅਦ ਤੁਸੀਂ ਬੀਜੇਪੀ ਜਾ ਕੇ ਜੁਆਇਨ ਕਰ ਲਈ। ਸਰਕਾਰਾਂ ਦੇ ਸਾਹਮਣੇ ਝੁਕ ਗਏ, ਪੂਰੀ ਕੌਮ ਨੂੰ ਝੁਕਾ ਕੇ ਰੱਖ ਦਿੱਤਾ, ਪੂਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਝੁਕਾ ਕੇ ਰੱਖ ਦਿੱਤਾ। ਇਹ ਤਾਂ ਤੁਹਾਡੀ ਅਸਲੀਅਤ ਹੈ। ਸਿਰਸਾ ਸਾਹਿਬ, ਸਰਕਾਰ ਦਾ ਦਲਾਲ ਬਣ ਕੇ ਸਿੱਖ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਨਾ ਬੰਦ ਕਰੋ, ਸਿੱਖਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।